ਅੱਜ ਅਸੀਂ ਗੱਲ ਕਰਾਂਗੇ ਪ੍ਰੇਮ ਪ੍ਰਕਾਸ਼ ਦੀ ਕਹਾਣੀ ਗੋਈ ਦੀ। ਪ੍ਰੇਮ ਪ੍ਰਕਾਸ਼ ਨੇ ਪੰਜਾਬੀ ਕਹਾਣੀ ਨੂੰ ਨਵੀਂ ਦਿਸ਼ਾ, ਨਵੇਂ ਰਾਹ ਪ੍ਰਦਾਨ ਕੀਤੇ। ਜਿੱਥੇ ਪ੍ਰੇਮ ਪ੍ਰਕਾਸ਼ ਨੇ ਔਰਤ ਮਰਦ ਦੇ ਸੰਬੰਧਾਂ ਦੀਆਂ ਵੱਖਰੀ ਕਿਸਮ ਦੀਆਂ ਕਹਾਣੀਆਂ ਲਿਖੀਆਂ, ਇਹ ਗੋਈ ਕਹਾਣੀ ਬਜ਼ੁਰਗਾਂ ਦੀ ਕਹਾਣੀ ਹੈ, ਜਿਹੜੇ ਇਕੱਲਤਾ ਦਾ ਸੰਤਾਪ ਹੰਢਾ ਰਹੇ ਨੇ। ਨਵੀਂ ਪੀੜ੍ਹੀ ਤੇ ਪੁਰਾਣੀ ਪੀੜ੍ਹੀ ਦੇ ਫਰਕ ਨੂੰ ਇਸ ਕਹਾਣੀ ਦੇ ਵਿੱਚ ਪ੍ਰੇਮ ਪ੍ਰਕਾਸ਼ ਨੇ ਦਰਸਾਇਆ ਹੈ। ਇਸ ਕਹਾਣੀ ਦਾ ਬਜ਼ੁਰਗ ਪਾਤਰ ਪਿੰਡ ਵਿੱਚ ਸਫਲ ਜੀਵਨ ਬਤੀਤ ਕਰ ਰਿਹਾ ਸੀ, ਪਰ ਉਸ ਦਾ ਮੁੰਡਾ ਸ਼ਹਿਰ ਵਿੱਚ ਵਧੀਆ ਨੌਕਰੀ ਤੇ ਹੈ ਤੇ ਉਸ ਦੀ ਨੂੰਹ ਇੱਕ ਮੰਤਰੀ ਦੀ ਭਤੀਜੀ ਹੈ। ਇਸ ਤਰ੍ਹਾਂ ਆਪਾਂ ਦੇਖਦੇ ਹਾਂ, ਬਜ਼ੁਰਗ ਨੂੰ ਉਸਦਾ ਪੁੱਤਰ ਸ਼ਹਿਰ ਵਿੱਚ ਲੈ ਆਉਂਦਾ ਹੈ। ਬਜ਼ੁਰਗ ਸ਼ਹਿਰ ਵਿੱਚ ਨਹੀਂ ਆਉਣਾ ਚਾਹੁੰਦਾ ਤੇ ਪਰ ਉਸਦਾ ਪੁੱਤਰ ਚਾਹੁੰਦਾ ਹੈ ਕਿ ਉਸਦਾ ਪਿਓ ਪਿੰਡ ਵਿੱਚ ਇਕੱਲਾ ਨਾ ਰਹੇ। ਪਹਿਲਾਂ ਬਜ਼ੁਰਗ ਆਪਣੇ ਪੁੱਤਰ ਦੇ ਘਰ ਦੇ ਬਾਹਰ ਆਪਣੇ ਲਈ ਇੱਕ ਅਲੱਗ ਕਮਰਾ ਬਣਾ ਕੇ ਪਸ਼ੂ ਰੱਖਦਾ ਹੈ, ਆਪਣੀ ਮੱਝਾਂ ਚੋਂਦਾ ਹੈ ਤੇ ਉਹ ਜਿੱਦਾਂ ਆਪਣਾ ਉਹਦਾ ਪੇਂਡੂ ਪਹਿਰਾਵਾ ਹੈ, ਉਸੇ ਤਰੀਕੇ ਨਾਲ ਉਹ ਆਪਣਾ ਪਹਿਰਾਵਾ ਪਹਿਨ ਕੇ ਖੁਸ਼ ਹੈ। ਦੁੱਧ ਦੀ ਬਾਲਟੀ ਜਦੋਂ ਉਹ ਆਪਣੀ ਨੂੰਹ ਕੋਲ ਲੈ ਕੇ ਜਾਂਦਾ ਹੈ, ਉਹ ਇੰਨਾ ਚੰਗਾ ਅਨੁਭਵ ਨਹੀਂ ਕਰਦੀ ਤੇ ਇਸ ਬਜ਼ੁਰਗ ਦੀ ਨੂੰਹ ਚਾਹੁੰਦੀ ਹੈ ਕਿ ਉਹਨਾਂ ਦਾ ਬਾਪੂ ਚੰਗਾ ਜੀਵਨ ਬਤੀਤ ਕਰੇ, ਕਿਉਂਕਿ ਉਹ ਇੱਕ ਅਮੀਰ ਪਰਿਵਾਰ ਦੀ ਲੜਕੀ ਹੈ। ਪਰ ਬਾਪੂ ਨੂੰ, ਜੋ ਪਿੰਡ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦਾ ਸੀ, ਫੌਜ ਦੇ ਵਿੱਚੋਂ ਰਿਟਾਇਰ ਹੋਇਆ ਹੈ, ਉਹ ਆਪਣੇ ਤਰੀਕੇ ਨਾਲ ਜੀਵਨ ਜਿਊਣਾ ਚਾਹੁੰਦਾ ਹੈ। ਤੇ ਇਸ ਬਜ਼ੁਰਗ ਦਾ ਪੁੱਤਰ ਵੀ ਚਾਹੁੰਦਾ ਹੈ ਕਿ ਮੈਂ ਆਪਣੇ ਪਿਤਾ ਵੱਲ ਪੂਰਾ ਧਿਆਨ ਨਹੀਂ ਦੇ ਰਿਹਾ। ਤੇ ਜਦੋਂ ਉਸਨੂੰ ਆਪਣੀ ਪਤਨੀ ਪ੍ਰਤੀ ਗੁੱਸਾ ਆਉਂਦਾ ਹੈ ਤਾਂ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਆਪਣਾ ਗੁੱਸਾ ਜਿਹੜਾ ਹੈ ਬਾਹਰ ਕੱਢ ਦਿੰਦਾ ਹੈ। ਤੇ ਜਦੋਂ ਇਸ ਬਜ਼ੁਰਗ ਬਾਪੂ ਦੇ ਪੁੱਤਰ ਦਾ ਵਿਆਹ ਹੋਇਆ ਤੇ ਉਸਦੀ ਪਤਨੀ ਦੇ ਪਰਿਵਾਰ ਨੇ ਜਿਹੜੀਆਂ ਰਸਮਾਂ ਮੁੰਡੇ ਦੇ ਪਰਿਵਾਰ ਵੱਲੋਂ ਕੀਤੀਆਂ ਜਾਣੀਆਂ ਸੀ, ਉਹ ਉਸਦੇ ਮਾਂ-ਬਾਪ ਕਰਦੇ ਹਨ। ਤੇ ਪੁੱਤਰ ਨੂੰ ਲੱਗਦਾ ਹੈ ਕਿ ਮੈਂ ਇਹ ਵਿਆਹ ਤੇ ਕਰਵਾ ਲਿਆ, ਪਰ ਇਹ ਸਾਡੇ ਲੈਵਲ ਦਾ ਵਿਆਹ ਨਹੀਂ। ਅਖੀਰ ਬਾਪੂ ਦੀ ਜ਼ਮੀਨ ਜਿਹੜੀ ਹੈ ਉਹ ਵਿਕ ਜਾਂਦੀ ਹੈ, ਪਰ ਪਲਾਟ ਜਿਹੜਾ ਹੈ ਉਹ ਨੂੰਹ ਦੇ ਨਾਮ ਤੇ ਹੁੰਦਾ। ਪੁਰਾਣੇ ਕਮਰੇ ਢਾਹ ਕੇ ਇੱਕ ਨਵੀਂ ਕੋਠੀ ਬਣਾ ਦਿੱਤੀ ਜਾਂਦੀ ਹੈ। ਉਹਨਾਂ ਕਮਰਿਆਂ ਵਿੱਚ ਬਾਪੂ ਲਈ ਹੁਣ ਕਿਤੇ ਵੀ ਜਗ੍ਹਾ ਨਹੀਂ। ਬਾਪੂ ਹੌਲੀ ਹੌਲੀ ਕਾਰ ਖੜ੍ਹੀ ਕਰਨ ਲਈ ਬਣਾਈ ਹੋਈ ਸ਼ੈੱਡ ਉਹਦੇ ਵਿੱਚ ਆ ਜਾਂਦਾ ਹੈ।
ਅਤੇ ਬਾਪੂ ਉੱਥੇ ਰਹਿ ਕੇ ਖੁਸ਼ ਹੈ। ਅਤੇ ਹੁਣ ਨੂੰਹ ਪੁੱਤ ਨੂੰ ਵੀ ਲੱਗਦਾ ਹੈ ਕਿ ਸਾਡਾ ਬਾਪੂ ਜਿਹੜਾ ਹੈ ਉਹ ਘਰ ਤੋਂ ਬਾਹਰ ਰਹਿੰਦਾ ਹੈ, ਪਰ ਉਹ ਚੰਗਾ ਮਹਿਸੂਸ ਨਹੀਂ ਕਰਦੇ। ਹੁਣ ਬਾਪੂ ਦੇ ਪੋਤੇ ਦਾ ਜਨਮ ਦਿਨ ਹੈ। ਨੂੰਹ ਦੀਆਂ ਸਾਰੀਆਂ ਸਹੇਲੀਆਂ ਆਈਆਂ ਹੋਈਆਂ ਨੇ, ਉਹਨਾਂ ਲਈ ਅਲੱਗ-ਅਲੱਗ ਤਰੀਕੇ ਦੇ ਖਾਣੇ ਮੰਗਵਾਏ ਜਾਂਦੇ ਹਨ। ਪਰ ਜਦੋਂ ਬਾਪੂ ਨੂੰ ਪੁੱਛਿਆ ਜਾਂਦਾ ਹੈ ਤਾਂ ਉਹ ਕਹਿੰਦਾ ਹੈ, ਮੈਂ ਹੋਰ ਕੁਛ ਨਹੀਂ ਖਾਣਾ, ਮੈਨੂੰ ਗੋਈ ਜਿਹੜੀ ਹੈ ਉਹ ਬਣਾ ਦਿੱਤੀ ਜਾਵੇ। ਪਰ ਇਸ 'ਤੇ ਬਾਪੂ ਦੀ ਨੂੰਹ ਜਿਹੜੀ ਹੈ ਉਹ ਹੱਸਦੀ ਹੈ, ਬਾਪੂ ਦਾ ਮਜ਼ਾਕ ਉਡਾਉਂਦੀ ਹੈ। ਪਰ ਪੁੱਤਰ ਨੂੰ ਪਤਾ ਹੈ ਕਿ ਮੇਰਾ ਪਿਓ ਗੋਈ ਖਾਣਾ ਪਸੰਦ ਕਰੇਗਾ, ਕਿਉਂਕਿ ਅੱਜ ਉਸਦੀ ਮਾਂ ਦੀ ਵੀ ਬਰਸੀ ਹੈ। ਬਾਪੂ ਖੁਸ਼ ਨਹੀਂ, ਕਿਉਂਕਿ ਬਾਪੂ ਦੀ ਪਤਨੀ ਜਿਹੜੀ ਹੈ ਉਸਦਾ ਵੀ ਅੱਜ ਦੇ ਦਿਨ ਹੀ ਦੇਹਾਂਤ ਹੋਇਆ ਸੀ ਅਤੇ ਦੂਜੇ ਪਾਸੇ ਪੋਤੇ ਦਾ ਜਨਮ ਦਿਨ ਹੈ। ਪ੍ਰੇਮ ਪ੍ਰਕਾਸ਼ ਨੇ ਇਸ ਕਹਾਣੀ ਵਿੱਚ ਦੱਸਿਆ, ਬਜ਼ੁਰਗ ਜਦੋਂ ਇਕੱਲੇ ਹੋ ਜਾਂਦੇ ਨੇ ਬੁਢਾਪੇ ਦੇ ਵਿੱਚ, ਉਹਨਾਂ ਨੂੰ ਆਪਣੀ ਸਾਥ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸ਼ਹਿਰੀ ਅਤੇ ਅਮੀਰ ਨੌਹਾਂ ਇਹਨਾਂ ਚੀਜ਼ਾਂ ਦਾ ਅਨੁਭਵ ਨਹੀਂ ਕਰ ਸਕਦੀਆਂ। ਪ੍ਰੇਮ ਪ੍ਰਕਾਸ਼ ਨੇ ਇਸ ਕਹਾਣੀ ਦੇ ਵਿੱਚ ਅਮੀਰ, ਗਰੀਬ, ਸ਼ਹਿਰੀ ਅਤੇ ਪੇਂਡੂ ਵਰਗ ਨੂੰ ਪੇਸ਼ ਕੀਤਾ ਹੈ। ਇੱਕ ਪਿੰਡ ਦੇ ਵਿੱਚ ਜੰਮਿਆ ਸਧਾਰਨ ਜੱਟ ਬਜ਼ੁਰਗ ਆਪਣੇ ਤਰੀਕੇ ਨਾਲ ਜਿਊਣਾ ਚਾਹੁੰਦਾ ਹੈ, ਪਰ ਉਹ ਸਾਰਾ ਕੁਛ ਗੁਆ ਦਿੰਦਾ ਹੈ ਆਪਣੇ ਧੀਆਂ ਪੁੱਤਰਾਂ ਦੇ ਸੁੱਖ ਦੇ ਲਈ, ਪਰ ਉਹਨੂੰ ਮਾਨਸਿਕ ਖੁਸ਼ੀ ਨਹੀਂ ਮਿਲਦੀ। ਪਰ ਬਾਪੂ ਦਾ ਪੁੱਤਰ ਉਸਨੂੰ ਗੋਈ, ਜਿਹਨੂੰ ਅਸੀਂ ਕੜਾਹ ਕਹਿ ਦਿੰਦੇ ਹਾਂ, ਪਤਲਾ ਕੜਾਹ, ਉਹ ਬਣਾ ਕੇ ਦਿੰਦਾ ਹੈ। ਲੱਗਦਾ ਹੈ ਉਸਨੂੰ ਕਿ ਮੈਂ ਆਪਣੇ ਬਾਪੂ ਨੂੰ ਖੁਸ਼ ਕਰ ਦਿੱਤਾ ਹੈ, ਪਰ ਬਜ਼ੁਰਗ ਸ਼ਹਿਰ ਵਿੱਚ ਜਾ ਕੇ ਫਿਰ ਵੀ ਖੁਸ਼ ਨਹੀਂ ਹੈ।